ਭਾਈ ਮਨੀ ਸਿੰਘ ਦੀ ਕੁੱਲ ਚੋਂ ਆ। ਜੇ ਅਸੀਂ ਆਪਣੇ ਸ਼ਹੀਦਾਂ ਦੀ ਗੱਲ ਸ਼੍ਰੋਮਣੀ ਕਮੇਟੀ ਨੂੰ ਬੇਨਤੀ ਕਰਕੇ ਕੋਈ ਅਪੀਲ ਵੀ ਕਰ ਰਹੇ ਆ, ਤੇ ਜਿਹੜੇ ਸਾਡੇ ਵੀਰ ਪਹਿਲਾਂ ਲੱਗੇ ਆ, ਮੀਟਿੰਗਾਂ 'ਚ ਬਹਿੰਦੇ ਆ, ਕਦੇ ਉਹਨਾਂ ਨੇ ਜਨਮ ਤੇ ਸ਼ਹੀਦੀ ਦਿਨ ਦੀ ਅੱਜ ਤੱਕ ਗੱਲ ਨਹੀਂ ਕੀਤੀ। ਹੁਣ ਉਹਨਾਂ ਦੇ ਦਿਮਾਗ 'ਚ ਇੱਕੋ ਹੀ ਥਿਊਰੀ ਆ ਗਈ ਹੈ ਵੀ ਜਿਹੜੀ ਪਾਰਟੀ ਸਾਨੂੰ ਟਿਕਟਾਂ ਦੇਗੀ, ਉਹ ਪਾਰਟੀ ਦੇ ਨਾਲ ਖੜਾਂਗੇ। ਅਸੀਂ ਸ਼੍ਰੋਮਣੀ ਸ਼ਹੀਦ ਭਾਈ ਮਨੀ ਸਿੰਘ ਜਿਹੜਾ ਟਰੱਸਟ ਔਰ ਮਿਸ਼ਨ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਤੇ ਪੂਰੇ ਪੰਜਾਬ ਦੇ ਰਾਜਪੂਤ ਭਾਈਚਾਰੇ ਨੂੰ ਲਾਮਬੰਦ ਕਰ ਰਹੇ ਆ। ਸ਼ਹੀਦਾਂ ਦਾ ਜਨਮ ਤੇ ਸ਼ਹੀਦੀ ਦਿਨ ਮਨਾਉਣ ਲਈ ਉਪਰਾਲਾ ਕਰ ਰਹੇ ਆ। ਘਰ ਘਰ ਦੇ ਵਿੱਚ ਭਾਈ ਮਨੀ ਸਿੰਘ ਦਾ ਲਿਟਰੇਚਰ ਪੁੱਜਦਾ ਕਰਾਂਗੇ ਤੇ ਸਾਰੇ ਨੌਜਵਾਨਾਂ ਦਾ ਜ਼ਿਲ੍ਹੇ ਦਾ ਪ੍ਰਧਾਨ ਵੀ ਨਿਯੁਕਤ ਕਰ ਦਿੱਤਾ, ਪੰਜਾਬ ਦਾ ਵੀ ਕਰਤਾ ਤੇ ਬਾਕੀ ਸਾਰੀ ਟੀਮ ਤਿਆਰ ਕਰ ਰਿਹਾ। ਹਰ ਇਹ ਮਹਾਰਾਜ ਦੀ ਹਜ਼ੂਰੀ 'ਚ ਖੜ ਕੇ ਕੋਈ ਮੈਂ ਰਾਜਨੀਤੀ ਵਾਲੀ ਗੱਲ ਨਹੀਂ ਕਰ ਰਿਹਾ, ਮੇਰਾ ਰਾਜਨੀਤੀ ਨਾਲ ਕੋਈ ਲੇਗਾ ਦੇਗਾ ਨਹੀਂ ਹੈ। ਗੱਲ ਕਰ ਰਿਹਾ ਸ਼ਹੀਦਾਂ ਦੇ ਪ੍ਰਚਾਰ ਤੇ ਪ੍ਰਸਾਰ ਦੇ। ਹੁਣ ਜਦੋਂ ਅਸੀਂ ਟੈਲੀਵਿਜ਼ਨਾਂ 'ਚ, ਅਖਬਾਰਾਂ 'ਚ ਪੜ੍ਹਦੇ ਹਾਂ ਵੀ ਫਲਾਣੀ ਥਾਂ ਤੇ ਇਹ ਕਿਸੇ ਧੀ ਭੈਣ ਨਾਲ ਘਟਨਾ ਘਟ ਗਈ ਹੈ, ਉਹਦੇ ਸੰਬੰਧ ਦੇ ਵਿੱਚ ਅਸੀਂ ਸ਼ਾਸਤਰ ਵਿੱਦਿਆ ਹਰ ਪਿੰਡ ਦੇ ਵਿੱਚ 20-20, 25-25 ਨੌਜਵਾਨਾਂ ਦੀ ਟੀਮ ਤਿਆਰ ਕਰਕੇ ਉਹਨਾਂ ਨੂੰ ਸ਼ਾਸਤਰ ਵਿੱਦਿਆ ਦਾ ਪੂਰਾ ਅਭਿਆਨ ਕਰਾ ਕੇ ਪ੍ਰਚਾਰ ਤੇ ਪ੍ਰਸਾਰ ਚੱਲੇਗਾ। ਉਹਨਾਂ ਨੂੰ ਜੋ ਰਸਤ ਵਸਤ ਹੈ, ਹਰ ਪਿੰਡ ਪੱਧਰ ਤੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ, ਕਸਬਿਆਂ ਦੇ ਵਿੱਚ ਅਸੀਂ ਯੂਨਿਟ ਤਿਆਰ ਕਰ ਰਹੇ ਹਾਂ, ਕਿਉਂਕਿ ਸਾਡੀ ਭਾਈ ਮਨੀ ਸਿੰਘ ਟਰੱਸਟ ਦਾ ਨਾਂ ਸੁਣ ਕੇ ਜਿਹੜੇ ਲੋਕ ਨੇ ਜਾਂ ਗਲਤ ਸੋਚ ਰੱਖਦੇ ਆ।